ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਗੁੜ ਵਾਲੇ ਚਣੇ। ਅਕਸਰ ਹੀ ਆਪਾਂ ਬਾਜ਼ਾਰ ਵਿੱਚੋਂ ਇਸ ਤਰ੍ਹਾਂ ਦੇ ਚਣੇ ਖਰੀਦ ਕੇ ਖਾਂਦੇ ਆ, ਪਰ ਘਰ ਵਿੱਚ ਆਪਾਂ 5 ਮਿੰਟ ਵਿੱਚ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਗੁੜ ਵਾਲੇ ਚਣੇ ਬਣਾ ਕੇ ਤਿਆਰ ਕਰ ਸਕਦੇ ਹਾਂ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਇੱਥੇ ਮੈਂ ਗੁੜ ਵਾਲੇ ਚਣੇ ਬਣਾਉਣ ਲਈ ਇੱਕ ਕੌਲੀ ਚਣਿਆਂ ਦੀ ਲਈ ਆ ਤੇ ਅੱਧੀ ਕੌਲੀ ਗੁੜ ਦੀ ਲਈ ਆ। ਚਣਿਆਂ ਦੇ ਆਪਾਂ ਇਸ ਤਰੀਕੇ ਨਾਲ ਜੋ ਛਿਲਕੇ ਨੇ ਉਹ ਹਟਾ ਦੇਣੇ ਨੇ। ਛਿਲਕਿਆਂ ਦੇ ਨਾਲ ਇਹ ਬਿਲਕੁਲ ਵੀ ਸਵਾਦ ਨਹੀਂ ਲੱਗਦੇ ਤੇ ਜੋ ਗੁੜ ਹੈ ਉਹਨੂੰ ਆਪਾਂ ਇਸ ਤਰ੍ਹਾਂ ਛੋਟਾ-ਛੋਟਾ ਤੋੜ ਕੇ ਲੈ ਲੈਣਾ ਹੈ। ਸ਼ੁਰੂ ਕਰਦੇ ਹਾਂ ਜੀ ਗੁੜ ਵਾਲੇ ਚਣੇ ਬਣਾਉਣਾ। ਬਣਾਉਣ ਦਾ ਤਰੀਕਾ ਬਹੁਤ ਹੀ ਜ਼ਿਆਦਾ ਸਿੰਪਲ ਹੈ। ਸਭ ਤੋਂ ਪਹਿਲਾਂ ਆਪਾਂ ਇੱਥੇ ਕੜਾਹੀ ਦੇ ਵਿੱਚ ਗੁੜ ਪਾ ਦਾਂਗੇ। ਗੁੜ ਦੇ ਵਿੱਚ ਆਪਾਂ ਬਿਲਕੁਲ ਵੀ ਪਾਣੀ ਵਗੈਰਾ ਨਹੀਂ ਪਾਉਣਾ, ਬਸ ਆਪਾਂ ਗੁੜ ਨੂੰ ਥੋੜਾ ਤੋੜ ਕੇ ਤੇ ਬਰੀਕ ਕਰ ਲੈਣਾ ਹੈ। ਤੇ ਜੋ ਗੈਸ ਦੀ ਫਲੇਮ ਹੈ ਉਹ ਆਪਾਂ ਬਿਲਕੁਲ ਲੋ ਤੇ ਰੱਖਣੀ ਆ। ਗਲਤੀ ਨਾਲ ਵੀ ਗੈਸ ਦੀ ਫਲੇਮ ਬਿਲਕੁਲ ਵੀ ਹਾਈ ਨਾ ਕਰਿਓ, ਨਹੀਂ ਤਾਂ ਇਹ ਚਣੇ ਬਿਲਕੁਲ ਵੀ ਟੇਸਟੀ ਨਹੀਂ ਬਣਨਗੇ। ਹੁਣ ਇੱਥੇ ਸਭ ਤੋਂ ਜ਼ਰੂਰੀ ਕਿ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ ਹੈ। 3-4 ਮਿੰਟ ਜਿੰਨਾ ਸਮਾਂ ਲੱਗਦਾ ਹੈ, ਗੁੜ ਚੰਗੀ ਤਰ੍ਹਾਂ ਪਿਘਲ ਜਾਂਦਾ ਹੈ। ਜਦੋਂ ਗੁੜ ਚੰਗੀ ਤਰ੍ਹਾਂ ਪਿਘਲ ਜਾਏਗਾ ਫਿਰ ਹੀ ਆਪਾਂ ਇਹਦੇ ਵਿੱਚ ਚਣੇ ਪਾਉਣੇ ਆ। ਬਾਕੀ ਜੇਕਰ ਤੁਸੀਂ ਇਸ ਚੈਨਲ ਦੇ ਉੱਤੇ ਪਹਿਲੀ ਵਾਰ ਵੀਡੀਓ ਦੇਖਦੇ ਪਏ ਜੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ। ਇਹਦੇ ਨਾਲ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਏਗਾ। 2 ਮਿੰਟਾਂ ਦੇ ਵਿੱਚ ਹੀ ਗੁੜ ਕਾਫੀ ਮੈਲਟ ਹੋਣਾ ਸ਼ੁਰੂ ਹੋ ਗਿਆ ਹੈ। ਬਸ ਇਸੇ ਹੀ ਤਰ੍ਹਾਂ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ ਹੈ ਤੇ ਚੰਗੀ ਤਰ੍ਹਾਂ ਇਹਨੂੰ ਪਿਘਲਾ ਲੈਣਾ ਹੈ। ਜੋ ਲੋਕ ਭੁੱਜੇ ਚਣੇ ਤੇ ਗੁੜ ਖਾਣ ਦੇ ਸ਼ੌਕੀਨ ਹੁੰਦੇ ਨੇ ਉਹ ਇਸ ਤਰੀਕੇ ਨਾਲ ਗੁੜ ਚਣੇ ਬਣਾ ਕੇ ਰੱਖ ਸਕਦੇ ਨੇ। ਆਪਾਂ ਇਹਨਾਂ ਨੂੰ ਮਹੀਨਾ ਭਰ, 2 ਮਹੀਨੇ ਭਰ ਵੀ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਬਣਾਉਣ ਦਾ ਤਰੀਕਾ ਤੁਸੀਂ ਦੇਖਦੇ ਹੀ ਪਏ ਜੇ ਕਿੰਨਾ ਜ਼ਿਆਦਾ ਸੌਖਾ ਹੈ ਤੇ ਟਾਈਮ ਵੀ ਸਿਰਫ 5 ਮਿੰਟ ਜਿੰਨਾ ਹੀ ਲੱਗਦਾ ਹੈ। ਗੁੜ ਹੁਣ ਕਾਫੀ ਪਿਘਲ ਗਿਆ ਹੈ, ਬਸ ਇੰਨਾ ਹੀ ਆਪਾਂ ਗੁੜ ਨੂੰ ਪਿਘਲਾਉਣਾ ਸੀ। ਹੁਣ ਇਸ ਸਟੇਜ ਦੇ ਉੱਤੇ ਆਪਾਂ ਇਹਦੇ ਵਿੱਚ ਚਣੇ ਮਿਲਾ ਦੇਣੇ ਨੇ। ਪਰ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਚਣੇ ਮਿਲਾਉਣ ਤੋਂ ਪਹਿਲਾਂ ਕਿ ਜਦੋਂ ਆਪਾਂ ਇਹਦੇ ਵਿੱਚ ਚਣੇ ਪਾਉਣੇ ਆ, ਆਪਾਂ ਸਿਰਫ ਗੈਸ ਨੂੰ 15 ਕੁ ਸਕਿੰਟ ਲਈ ਔਨ ਰੱਖਣਾ ਹੈ, ਫਿਰ ਆਪਾਂ ਗੈਸ ਤੁਰੰਤ ਬੰਦ ਕਰ ਦੇਣਾ ਹੈ। ਜੇਕਰ ਆਪਾਂ ਬੰਦ ਗੈਸ ਉੱਪਰ ਪਾਵਾਂਗੇ ਤੇ ਚਣੇ ਉੱਥੇ ਹੀ ਸੁੱਕ ਜਾਣੇ ਨੇ, ਫਿਰ ਉਹ ਛੇਤੀ ਅਲੱਗ-ਅਲੱਗ ਨਹੀਂ ਹੋਣਗੇ ਤੇ ਗੁੜ ਵੀ ਉਹਨਾਂ ਉੱਪਰ ਚੰਗੀ ਤਰ੍ਹਾਂ ਨਹੀਂ ਚੜ੍ਹਨਾ। ਇਸ ਕਰਕੇ 15 ਕੁ ਸਕਿੰਟ ਵਾਸਤੇ ਆਪਾਂ ਗੈਸ ਔਨ ਰੱਖ ਕੇ ਫਿਰ ਇਹਦੇ ਵਿੱਚ ਚਣੇ ਪਾਉਣੇ ਆ।
ਚਨੇ ਪਾਉਣ ਤੋਂ ਬਾਅਦ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਲਗਾਤਾਰ ਹਿਲਾਉਂਦੇ ਹੋਏ ਮਿਲਾ ਦਾਂਗੇ। ਇੱਥੇ ਆਪਣੇ ਕੋਲ ਇੱਕ ਛੋਟੀ ਜਿਹੀ ਕਲਿੱਪ ਮਿਸ ਹੋ ਗਈ ਆ, ਪਰ ਉਸੇ ਤਰ੍ਹਾਂ ਮੈਂ 15 ਸਕਿੰਟ ਬਾਅਦ ਗੈਸ ਬੰਦ ਕਰ ਦਿੱਤਾ ਸੀ ਤੇ ਚਨੇ ਆਪਾਂ ਇੱਕ ਅਲੱਗ ਪਲੇਟ ਵਿੱਚ ਕੱਢ ਲਏ ਨੇ। ਹਜੇ ਬਿਲਕੁਲ ਜੁੜੇ ਜੁੜੇ ਲੱਗਦੇ ਨੇ, ਪਰ ਜਿਉਂ-ਜਿਉਂ ਇਹ ਠੰਡੇ ਹੁੰਦੇ ਜਾਣਗੇ ਇਹਨਾਂ ਨੇ ਆਪਣੇ ਆਪ ਹੀ ਅਲੱਗ ਹੋਣਾ ਸ਼ੁਰੂ ਹੋ ਜਾਣਾ ਹੈ। ਬੜੀ ਆਸਾਨੀ ਨਾਲ ਇਹ ਅਲੱਗ ਹੋ ਜਾਂਦੇ ਨੇ ਤੇ ਕ੍ਰਿਸਪੀ ਵੀ ਇਹ ਬਹੁਤ ਜ਼ਿਆਦਾ ਹੋਣ ਲੱਗ ਜਾਂਦੇ ਨੇ ਜਿਉਂ-ਜਿਉਂ ਇਹ ਠੰਡੇ ਹੁੰਦੇ ਨੇ। ਬੱਚਿਆਂ ਨੂੰ ਇਸ ਤਰੀਕੇ ਦੇ ਗੁੜ ਵਾਲੇ ਚਨੇ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ। ਆਪਾਂ ਨੂੰ ਇਹ ਬਣਾ ਕੇ ਜ਼ਰੂਰ ਰੱਖਣੇ ਚਾਹੀਦੇ ਨੇ, ਸਾਡੀ ਸਿਹਤ ਲਈ ਵੀ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੇ ਨੇ। ਸਿਰਫ ਚਣਿਆਂ ਦੇ ਉੱਪਰ ਹੀ ਆਪਾਂ ਇਸ ਤਰ੍ਹਾਂ ਗੁੜ ਦੀ ਕੋਟਿੰਗ ਨਹੀਂ ਕਰ ਸਕਦੇ, ਜੇਕਰ ਆਪਾਂ ਚਾਹੀਏ ਤੇ ਫੁੱਲ ਮਖਾਣਿਆਂ ਦੇ ਉੱਪਰ ਵੀ ਆਪਾਂ ਇਸੇ ਤਰ੍ਹਾਂ ਹੀ ਗੁੜ ਦੀ ਕੋਟਿੰਗ ਕਰਕੇ ਤਿਆਰ ਕਰ ਸਕਦੇ ਹਾਂ। ਪਰ ਫੁੱਲ ਮਖਾਣਿਆਂ ਨੂੰ ਪਹਿਲਾਂ ਆਪਾਂ ਥੋੜ੍ਹਾ ਜਿਹਾ ਡਰਾਈ ਰੋਸਟ ਕਰ ਲਾਂਗੇ ਤੇ ਫਿਰ ਉਹਨਾਂ ਨੂੰ ਆਪਾਂ ਗੁੜ ਦੇ ਵਿੱਚ ਪਾਵਾਂਗੇ। ਉਹ ਵੀ ਬਹੁਤ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਨੇ। ਤੁਹਾਨੂੰ ਇਹਨਾਂ ਦੀ ਆਵਾਜ਼ ਤੋਂ ਵੀ ਪਤਾ ਚੱਲ ਜਾਏਗਾ ਕਿ ਇਹ ਕਿੰਨੇ ਜ਼ਿਆਦਾ ਕ੍ਰਿਸਪੀ ਬਣੇ ਆ। ਇੱਕ ਵਾਰ ਇਸ ਰੈਸਪੀ ਨੂੰ ਘਰ ਵਿੱਚ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਬਾਕੀ ਇਹ 5 ਮਿੰਟਾਂ ਦੇ ਵਿੱਚ ਹੀ ਤਿਆਰ ਹੋ ਜਾਂਦੇ ਨੇ, ਕੋਈ ਬਹੁਤੀ ਇਹਨਾਂ ਨੂੰ ਬਣਾਉਣ ਲਈ ਮਿਹਨਤ ਕਰਨ ਦੀ ਵੀ ਜ਼ਰੂਰਤ ਨਹੀਂ ਆ ਤੇ ਤੁਸੀਂ ਇਹਨੂੰ ਲੰਬੇ ਸਮੇਂ ਤੱਕ ਸਟੋਰ ਵੀ ਕਰ ਸਕਦੇ ਹੋ। ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਚੰਗੀ ਲੱਗੀ ਆ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਚੈਨਲ ਦੇ ਉੱਤੇ ਪਹਿਲੀ ਵਾਰ ਆਏ ਸੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਦਾ ਕੀਮਤੀ ਸਮਾਂ ਕੱਢ ਕੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜਿਹੀ ਵੀਡੀਓ ਦੇ ਨਾਲ।